ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਤੇ ਅੱਜ ਆਪਾਂ ਗੱਲ ਕਰਦੇ ਸੀ ਤੀਹ ਅਗਸਤ ਨੂੰ ਜਿਹੜੇ ਮੰਡੀਆਂ ਦੇ ਵਿੱਚ ਕੀ ਰੇਟ ਰਿਹਾ ਆਪਣੇ ਪੰਦਰਾਂ ਸੌ ਨੌ ਝੋਨੇ ਦਾ, ਗਿਆਰਾਂ ਇੱਕੀ ਦਾ, ਸਤਾਰਾਂ ਅਠਾਰਾਂ ਦਾ, ਉਹਦੇ ਬਾਰੇ ਆਪਾਂ ਤੁਹਾਨੂੰ ਅੱਜ ਮੰਡੀਆਂ ਦੇ ਰੇਟ ਨੇ ਜਿਹੜੇ ਉਹਨਾਂ ਬਾਰੇ ਜਾਣਕਾਰੀ ਜਿਹੜੀ ਦਿੰਨੇ ਆ। ਪਹਿਲਾਂ ਆਪਾਂ ਗੱਲ ਕਰਦੇ ਹਾਂ ਆਪਣੇ ਪੰਜਾਬ ਦੇ ਵਿੱਚ ਕਿਸੇ ਕਿਸੇ ਮੰਡੀ ਦੇ ਵਿੱਚ ਝੋਨਾ ਜਿਹੜਾ ਆਉਂਦਾ। ਅੰਮ੍ਰਿਤਸਰ ਦੇ ਵਿੱਚ ਭਗਤਾਂ ਵਾਲੀ ਦੇ ਵਿੱਚ ਜਿਹੜਾ ਪੰਦਰਾਂ ਸੌ ਨੌ ਝੋਨਾ ਉਹ ਵਿਕਿਆ ਛੱਬੀ ਸੌ ਸੱਤਰ ਰੁਪਏ ਪ੍ਰਤੀ ਕੁਇੰਟਲ। ਤੇ ਫਤਿਹਾਬਾਦ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਝੋਨਾ ਜਿਹੜਾ ਛੱਬੀ ਸੌ ਪਚਾਸੀ ਰੁਪਏ, ਵਧੀਆ ਟੌਪ ਕੁਆਲਿਟੀ ਦਾ। ਟੋਹਾਣਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਝੋਨਾ ਜਿਹੜਾ ਚੌਵੀ ਸੌ ਇਕਹੱਤਰ ਰੁਪਏ ਤੱਕ ਜਿਹੜਾ ਵਿਕਿਆ। ਤਰਾਵੜੀ ਮੰਡੀ ਦੇ ਵਿੱਚ ਪੁਰਾਣਾ ਝੋਨਾ ਜਿਹੜਾ ਪੰਦਰਾਂ ਸੌ ਨੌ ਵਿਕਿਆ ਤੇਤੀ ਸੌ ਰੁਪਏ, ਗਿਆਰਾਂ ਇੱਕੀ ਆ ਜਿਹੜਾ ਪੁਰਾਣਾ ਪੰਤਾਲੀ ਸੌ ਰੁਪਏ, ਸਤਾਰਾਂ ਅਠਾਰਾਂ ਜਿਹੜਾ ਪੁਰਾਣਾ ਬਿਆਲੀ ਸੌ ਰੁਪਏ ਤੱਕ ਵਿਕਿਆ। ਜਿਹੜਾ ਪ੍ਰਾਈਵੇਟ ਝੋਨਾ ਉੱਥੇ ਕੋਈ ਵੀ ਜਾਂਦਾ, ਉੱਥੇ ਸਰਕਾਰੀ ਖਰੀਦ ਜਿਹੜੀ ਨਹੀਂ ਹੁੰਦੀ, ਉਹ ਵਿਕਿਆ ਦੋ ਹਜ਼ਾਰ ਰੁਪਏ ਪ੍ਰਤੀ ਕੁਇੰਟਲ, ਜਿਵੇਂ ਪੀ ਆਰ ਇੱਕ ਸੌ ਛੱਬੀ ਹੋ ਗਿਆ, ਹੋਰ ਜਿਹੜੇ ਅਗੇਤੇ ਝੋਨੇ ਨੇ ਪੀ ਆਰ ਦੀਆਂ ਕਿਸਮਾਂ ਹੁੰਦੀਆਂ ਨੇ। ਗਰੌਂਡਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਝੋਨਾ ਵਿਕਿਆ ਸਤਾਈ ਸੌ ਪੱਚੀ ਰੁਪਏ। ਇੰਦਰੀ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਝੋਨਾ ਜਿਹੜਾ ਅਠਾਈ ਸੌ ਦਸ ਰੁਪਏ ਤੱਕ ਜਿਹੜਾ ਵਿਕਿਆ। ਫਿਰ ਗੱਲ ਕਰਦੇ ਹਾਂ ਵੀਰੇ ਆਪਾਂ ਗਾਦਰਪੁਰ ਮੰਡੀ ਦੇ ਵਿੱਚ ਜਿਹੜਾ ਪੀ ਆਰ ਛੱਬੀ ਆ ਅਠਾਰਾਂ ਸੌ ਪੰਜਾਹ ਰੁਪਏ ਤੋਂ ਲੈ ਕੇ ਉੱਨੀ ਸੌ ਤੀਹ ਰੁਪਏ ਤੱਕ ਜਿਹੜਾ ਵਿਕਿਆ, ਦੋ ਹਜ਼ਾਰ ਬੋਰੀ ਦੀ ਜਿਹੜੀ ਆਮਦ ਉੱਥੇ ਹੋਈ ਆ। ਦਿੱਲੀ ਦੀ ਨਜਫਗੜ੍ਹ ਮੰਡੀ ਨਜਫਗੜ੍ਹ ਮੰਡੀ ਦੇ ਵਿੱਚ ਜਿਹੜਾ ਪੁਰਾਣਾ ਗਿਆਰਾਂ ਇੱਕੀ ਝੋਨਾ ਉਹ ਵਿਕਿਆ ਤਰਤਾਲੀ ਸੌ ਰੁਪਏ ਤੋਂ ਲੈ ਕੇ ਪੰਤਾਲੀ ਸੌ ਚੌਵੀ ਰੁਪਏ ਤੇ ਸੱਤ ਸੌ ਬੋਰੀ ਜਿਹੜੀ ਉੱਥੇ ਪਹੁੰਚੀ ਆ। ਲਾਡਵਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਝੋਨਾ ਜਿਹੜਾ ਅਠਾਈ ਸੌ ਪਚਾਨਵੇਂ ਰੁਪਏ ਤੱਕ ਜਿਹੜਾ ਵਿਕਿਆ। ਖੈਰਾ ਦੇ ਵਿੱਚ ਜਿਹੜਾ ਪੰਦਰਾਂ ਸੌ ਨੌ ਝੋਨਾ ਛੱਬੀ ਸੌ ਇੱਕ ਰੁਪਏ ਤੱਕ ਜਿਹੜਾ ਇਹ ਵਿਕਿਆ। ਕਰਨਾਲ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਝੋਨਾ ਜਿਹੜਾ ਸਤਾਈ ਸੌ ਪੰਜਾਹ ਰੁਪਏ ਵਿਕਿਆ। ਆਦਮਪੁਰ ਦੇ ਵਿੱਚ ਜਿਹੜਾ ਆਪਾਂ ਗੱਲ ਕਰਦੇ ਹਾਂ ਇੱਕ ਥੋੜ੍ਹੀ ਜਿਹੀ ਝੋਨੇ ਤੋਂ ਹਟ ਕੇ ਨਰਮਾ ਜਿਹੜਾ, ਉੱਥੇ ਇਹ ਛਿਆਹਠ ਸੌ ਰੁਪਏ ਤੋਂ ਲੈ ਕੇ ਅਠਾਹਠ ਸੌ ਰੁਪਏ ਤੱਕ ਜਿਹੜਾ ਇਹਦਾ ਰੇਟ ਆ ਨਰਮੇ ਦਾ ਇਹ ਵਿਕ ਰਿਹਾ। ਇਹ ਰੇਟ ਜਿਹੜਾ ਬਹੁਤ ਘੱਟ ਆ। ਤੇ ਵਿੱਚ ਕਈ ਕਿਸਾਨ ਵੀਰ ਪੁੱਛਦੇ ਸੀ ਵੀ ਕਣਕ ਦਾ ਕੀ ਰੇਟ ਆ। ਆਪਾਂ ਗੱਲ ਕਰਦੇ ਹਾਂ ਕਣਕ ਦੀ। ਦਿੱਲੀ ਦੇ ਵਿੱਚ ਕਣਕ ਦਾ ਰੇਟ ਆ ਜਿਹੜਾ ਅਠਾਈ ਸੌ ਰੁਪਏ ਪ੍ਰਤੀ ਕੁਇੰਟਲ ਜਿਹੜੀ ਕਣਕ ਵਿਕ ਰਹੀ ਆ। ਹੋ ਸਕਦਾ ਚਾਂਸ ਨੇ ਕਣਕ ਦੇ ਰੇਟ ਨੇ ਜਿਹੜੇ ਹੋਰ ਵੀ ਵੱਧ ਸਕਦੇ ਨੇ। ਤੇ ਬਾਕੀ ਵੀਰੇ ਸਾਰੇ ਕਿਸਾਨ ਵੀਰ ਜ਼ਰੂਰ ਦੱਸਿਆ ਕਰੋ ਤੁਹਾਡੇ ਏਰੀਏ ਦੇ ਵਿੱਚ ਕੀ ਕੀ ਰੇਟ ਆ, ਜਿਹੜੇ ਕਿਸਾਨ ਵੀਰ ਝੋਨਾ ਵੱਢ ਰਹੇ ਨੇ, ਵੀ ਕੀ ਕੀ ਰੇਟ ਮੰਡੀ ਦੇ ਵਿੱਚ ਵਿਕ ਰਿਹਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਕਰੋ ਵੀ ਤੁਹਾਡਾ ਝੋਨਾ ਕੀ ਰੇਟ ਜਿਹੜਾ ਵਿਕਿਆ। ਬਾਕੀ ਸਾਰੇ ਕਿਸਾਨ ਵੀਰਾਂ ਦਾ ਜਿਹੜੇ ਵੀਡੀਓ ਦੇਖਦੇ ਨੇ, ਸ਼ੇਅਰ ਤੇ ਲਾਈਕ ਕਰਦੇ ਨੇ, ਧੰਨਵਾਦ।